ਇਹ ਕਹਿ ਸਕਦੇ ਹਾਂ ਕਿ ਮੁੱਛ ਦਾ ਸਵਾਲ ਹੈ, ਇੱਜ਼ਤ ਦਾਅ ਤੇ ਲੱਗੀ ਹੋਈ ਹੈ। ਜਿੱਤ ਦਾ ਸਿਹਰਾ ਜਿਹਦੇ ਸਿਰ ਵੱਜਣਾ, ਉਹਨੇ ਇਹ ਦਾਅਵਾ ਕਰਨਾ ਹੈ ਕਿ 2027 ਦੇ ਵਿੱਚ ਫਿਰ ਸਾਡੀ ਸਰਕਾਰ ਹੈ। ਠੀਕ ਹੈ ਜੀ, ਮੈਂ ਠੀਕ ਹੈ, ਸੈਮੀਫਾਈਨਲ ਹੈ ਇਹ।
ਅਸੀਂ ਇਹਨੂੰ ਚਾਹੇ ਸੈਮੀਫਾਈਨਲ ਮੰਨ ਲਈਏ, ਚਾਹੇ ਫਾਈਨਲ ਮੈਚ ਮੰਨ ਲਈਏ, ਲੇਕਿਨ ਟੱਕਰ ਤੇ ਲੜਾਈ ਜਾ ਕੇ 27 ਦੇ ਅੰਦਰ ਹੋਣੀ ਹੈ। ਹਮੇਸ਼ਾ ਰਾਜਨੀਤਿਕ ਨੇਤਾਵਾਂ ਨੂੰ ਤੇ ਪਾਰਟੀਆਂ ਨੂੰ ਜਨਰਲ ਇਲੈਕਸ਼ਨ ਦੇ ਉੱਤੇ ਫੋਕਸ ਕਰਨਾ ਪੈਂਦਾ। ਲੁਧਿਆਣੇ ਦਾ ਇਸ ਵੇਲੇ ਜੋ ਸਿਨੈਰੀਓ ਆ, ਉਹ ਇੱਕ ਬੜਾ ਇੱਕ ਪਾਸੜ ਜਿਹਾ ਜਾਪਦਾ ਹੈ।
ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਪਾਰਟੀ ਨੇ ਕੀਤਾ, ਇਸ ਲੈਗੇਸੀ ਨੂੰ ਬਣਾਏ ਰੱਖਣਾ ਇਹ ਤਾਂ ਜ਼ਿੰਮੇਵਾਰੀ ਹੈ ਤੁਹਾਡੇ ਤੇ।
ਕਾਂਗਰਸ ਪਾਰਟੀ ਇਸ ਰਣਨੀਤੀ ਦੇ ਲਈ ਲੜ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਹੈ ਉਹ ਕਾਂਗਰਸ ਦੀ ਸਰਕਾਰ ਆਏ। ਜੋ ਸਰਕਾਰ ਇਸ਼ਤਿਹਾਰਾਂ ਦੇ ਰਾਹੀਂ ਆਪਣੀਆਂ ਪ੍ਰਾਪਤੀਆਂ ਦੱਸ ਰਹੀ ਹੈ, ਲੇਕਿਨ ਉਹ ਗਰਾਊਂਡ ਤੇ ਕਿਤੇ ਦਿਸਣ ਦੇ ਲਈ ਨਹੀਂ ਹੈ।
ਕੋਟਲੀ ਸਾਹਿਬ, ਇਹ ਸਿਆਸਤ ਤਾਂ ਇੱਕੋ ਜਿਹੀ ਤੁਰੀ ਆਉਂਦੀ ਹੈ ਨਾ। ਕਰੋਨਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਰਾਸ਼ਨ ਭੇਜਿਆ, ਉਹਨਾਂ ਤੇ ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਹੁੰਦੀ ਸੀ, ਬਦਲਿਆ ਕੀ ਹੈ?
ਭਈ ਤਾਂ ਹੀ ਤਾਂ ਲੋਕਾਂ ਨੇ ਸਾਨੂੰ ਪਿੱਛੇ ਕੀਤਾ ਨਾ।
ਤੁਹਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਨਸ਼ਾ ਕਦੇ ਵੀ ਖਤਮ ਨਹੀਂ ਹੋ ਸਕਦਾ।
ਮੈਂ ਕਹਿੰਦਾ
ਉਹ ਕਹਿੰਦੇ ਕਿ ਰਵਾਇਤੀ ਨਸ਼ੇ ਲਿਆਉਣ ਦੀ ਜ਼ਰੂਰਤ ਹੈਗੀ। ਘਰ ਢਾਉਣ ਦੀਆਂ ਗੱਲਾਂ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ, ਤੁਸੀਂ ਉਹਨੂੰ ਠੀਕ ਜਾਇਜ਼ ਨਹੀਂ ਮੰਨਦੇ?
ਕਿ ਰਵਾਇਤੀ ਪਾਸੇ ਜੇ ਜਾਣਾ ਅਸੀਂ, ਤਾਂ ਸਭ ਤੋਂ ਪਹਿਲਾਂ ਸਾਨੂੰ ਇੰਟੈਲੈਕਚੁਅਲ ਲੋਕਾਂ ਦੀ, ਰਿਸਰਚਰ ਲੋਕਾਂ ਦੀ, ਸਕਾਲਰ ਲੋਕਾਂ ਦੀ ਰਾਏ ਲੈਣੀ ਚਾਹੀਦੀ ਆ।
ਭਾਰਤ ਭੂਸ਼ਣ ਆਸ਼ੂ ਹੋਰਾਂ ਤੇ ਵੀ ਇਲਜ਼ਾਮ ਲੱਗੇ, ਭ੍ਰਿਸ਼ਟਾਚਾਰ ਦੇ ਦੋਸ਼ ਨੇ, FIR ਦਰਜ ਹੈ, ਉਹਨਾਂ ਨੂੰ ਹਵਾਲਾਤ ਜਾਣਾ ਪਿਆ, ਜੇਲ੍ਹ ਜਾਣਾ ਪਿਆ। ਇਸ ਚੀਜ਼ ਨੂੰ ਜਸਟੀਫਾਈ ਕਰਕੇ ਲੋਕਾਂ ਨੂੰ ਕਿਵੇਂ ਕਹੋਗੇ ਕਿ ਵੋਟ ਸਾਨੂੰ ਪਾਓ?
ਜਦੋਂ FIR ਹੀ ਕੁਐਸ਼ ਹੋ ਗਈ, ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤੀਆਂ ਨੇ, ਕੁਐਸ਼ ਹੋ ਗਈਆਂ ਨੇ, ਫਿਰ ਦੋਸ਼ ਕੀ ਰਹਿ ਗਿਆ?
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਅਸੀਂ ਲੁਧਿਆਣੇ 'ਚ ਆ ਔਰ ਲੁਧਿਆਣੇ 'ਚ ਇਲੈਕਸ਼ਨ ਹੈ। ਇਸ ਇਲੈਕਸ਼ਨ ਦੇ ਵਿੱਚ ਸਭ ਦੀ ਜੋ ਇਹ ਕਹਿ ਸਕਦੇ ਆ ਕਿ ਮੁੱਛ ਦਾ ਸਵਾਲ ਹੈ, ਇੱਜ਼ਤ ਦਾਅ ਤੇ ਲੱਗੀ ਹੋਈ ਹੈ ਕਿ ਕਿਹੜੀ ਪਾਰਟੀ ਕਿਸ ਤਰੀਕੇ ਨਾਲ ਰਿਪਰੈਜ਼ੈਂਟ ਕਰਦੀ ਹੈ। ਜਿੱਤ ਦਾ ਸਿਹਰਾ ਜਿਹਦੇ ਸਿਰ ਵੱਜਣਾ, ਉਹਨੇ ਇਹ ਦਾਅਵਾ ਕਰਨਾ ਹੈ ਕਿ 2027 ਦੇ ਵਿੱਚ ਫਿਰ ਸਾਡੀ ਸਰਕਾਰ ਹੈ। ਇਸ ਨੂੰ ਸੈਮੀਫਾਈਨਲ ਦੇ ਵਜੋਂ ਦੇਖਿਆ ਜਾ ਰਿਹਾ ਹੈ। ਆਪੋ ਆਪਣੇ ਲੀਡਰਾਂ ਦੇ ਹੱਕ ਦੇ ਵਿੱਚ ਸਾਰੇ ਜਿਹੜੇ ਪੰਜਾਬ ਭਰ ਦੇ ਲੀਡਰ ਨੇ, ਚਾਹੇ ਉਹ ਸੱਤਾ ਧਿਰ ਹੈ ਚਾਹੇ ਵਿਰੋਧੀ ਧਿਰਾਂ ਨੇ, ਸਾਰੇ ਦੇ ਸਾਰੇ ਲੀਡਰ ਆਪਣੇ ਲੀਡਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਲੁਧਿਆਣੇ ਦੇ ਵਿੱਚ ਹੈ। ਔਰ ਇਸ ਵੇਲੇ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਹੱਕ ਦੇ ਵਿੱਚ ਪਹੁੰਚੇ sukhwinder kotli, ਜਿਹੜੇ ਆਦਮਪੁਰ ਤੋਂ ਕਾਂਗਰਸ ਦੇ ਵਿਧਾਇਕ ਹੈ, ਉਹ ਮੇਰੇ ਨਾਲ ਇਸ ਕੈਮਰੇ ਦੇ ਫਰੇਮ ਦੇ ਵਿੱਚ ਹੈ।
ਅਸੀਂ ਇਲੈਕਸ਼ਨ ਦੀ ਗੱਲਬਾਤ ਕਰਾਂਗੇ। ਉਸ ਇਲੈਕਸ਼ਨ ਦੇ ਵਿੱਚ ਕਾਂਗਰਸ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੀ ਹੈ, ਚਾਹੇ ਕੋਈ ਕੈਬਨਿਟ ਮੰਤਰੀ ਰਿਹਾ ਹੋਵੇ ਜਾਂ ਨਾ ਰਿਹਾ ਹੋਵੇ, ਜਿਹੜਾ ਸਿਆਸਤ ਦੇ ਵਿੱਚ ਆ ਗਿਆ ਉਸ ਨੂੰ ਸਿਆਸਤ ਦੀਆਂ ਬਰੀਕੀਆਂ ਜਿਹੜੀਆਂ ਨੇ ਉਹ ਜ਼ਾਹਿਰ ਤੌਰ ਤੇ ਪਤਾ ਹੁੰਦੀਆਂ ਕਿ ਪਾਰਟੀ ਨੂੰ ਇਹਦਾ ਨਫਾ ਨੁਕਸਾਨ ਕੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਕੋਟਲੀ ਸਾਹਿਬ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਜੀ, ਮੈਂ ਠੀਕ ਹੈ, ਸੈਮੀਫਾਈਨਲ ਹੈ ਇਹ।
ਦੇਖੋ, ਇਹ ਰਾਜਨੀਤਿਕ ਨੇਤਾਵਾਂ ਤੇ ਪਾਰਟੀਆਂ ਤੇ ਡਿਪੈਂਡ ਹੁੰਦਾ ਹੈ ਕਿ ਉਹਨਾਂ ਨੂੰ ਇਹ ਸੈਮੀਫਾਈਨਲ ਮੰਨਣਾ ਜਾਂ ਆਮ ਇਲੈਕਸ਼ਨ ਮੰਨਣਾ। ਹਮੇਸ਼ਾ ਰਾਜਨੀਤਿਕ ਨੇਤਾਵਾਂ ਨੂੰ ਤੇ ਪਾਰਟੀਆਂ ਨੂੰ ਜਨਰਲ ਇਲੈਕਸ਼ਨ ਦੇ ਉੱਤੇ ਫੋਕਸ ਕਰਨਾ ਪੈਂਦਾ। ਜਨਰਲ ਇਲੈਕਸ਼ਨ ਦੇ ਤੋਂ ਪਹਿਲਾਂ ਤਾਂ ਮੇਰੇ ਖਿਆਲ ਦੇ ਅੰਦਰ ਕੋਈ ਹੋਰ ਵੀ ਬਾਈ ਇਲੈਕਸ਼ਨ ਆ ਸਕਦੇ ਆ, ਪਤਾ ਨਹੀਂ ਕਿਹਦੀ ਇਹਨਾਂ ਨੇ ਬਲੀ ਦੇ ਦੇਣੀ ਆ ਤੇ ਚੋਣ ਕਰਵਾ ਦੇਣੀ ਆ। ਜੇ ਇਸ ਤਰੀਕੇ ਦੇ ਨਾਲ ਐਮਪੀ ਦਾ ਚੋਣ ਤਾਂ ਚਲੋ ਰਾਜ ਸਭਾ ਦਾ ਹੋਣਾ। ਇਹ ਜਿਹੜਾ ਤੁਹਾਡਾ ਇੱਕ ਨਜ਼ਰੀਆ ਹੁੰਦਾ ਉਹ ਹਮੇਸ਼ਾ ਜਨਰਲ ਇਲੈਕਸ਼ਨ ਤੇ ਫੋਕਸ ਕਰਨਾ ਹੁੰਦਾ, ਕਿਉਂਕਿ ਰਣਨੀਤੀ ਉਹਨੇ ਤੈਅ ਕਰਨੀ ਹੁੰਦੀ ਹੈ, ਉਹਨੇ ਪਾਰਟੀਆਂ ਦਾ ਭਵਿੱਖ ਤੈਅ ਕਰਨਾ ਹੁੰਦਾ ਹੈ। ਬਾਈ ਇਲੈਕਸ਼ਨ ਦੇ ਅੰਦਰ ਸਰਕਾਰਾਂ ਦਾ ਜ਼ੋਰ ਰਣਨੀਤੀ ਦੇ ਆਧਾਰ ਤੇ ਆਪੋਜੀਸ਼ਨ ਕਿਹੜੇ ਢੰਗ ਤਰੀਕੇ ਦੇ ਨਾਲ ਵਿਚਰਦੀ ਹੈ। ਆਪੋਜੀਸ਼ਨ ਅਸੀਂ ਪਿਛਲੀ ਜਿਹੜੇ ਜਨਰਲ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਬਾਈ ਇਲੈਕਸ਼ਨ ਹੋਏ ਨੇ, ਉਹਨਾਂ ਦੇ ਅੰਦਰ ਅਸੀਂ ਬਰਨਾਲਾ ਜਿੱਤ ਗਏ ਸੀ। ਕਈ ਵਾਰ ਬਹੁਤ ਪੱਖ ਹੁੰਦਾ ਕਿ ਸਰਕਾਰ ਜਿੱਤੇਗੀ, ਲੇਕਿਨ ਲੁਧਿਆਣੇ ਦਾ ਇਸ ਵੇਲੇ ਜੋ ਸਿਨੈਰੀਓ ਆ ਉਹ ਇੱਕ ਬੜਾ ਇੱਕ ਪਾਸੜ ਜਿਹਾ ਜਾਪਦਾ ਹੈ। 2-3 ਮਹੀਨੇ ਤੋਂ ਲਗਾਤਾਰ ਇੱਥੇ ਲੱਗੇ ਹੋਏ ਆ ਅਸੀਂ। ਇਹਨੂੰ ਚਾਹੇ ਸੈਮੀਫਾਈਨਲ ਮੰਨ ਲਈਏ, ਚਾਹੇ ਫਾਈਨਲ ਮੈਚ ਮੰਨ ਲਈਏ, ਲੇਕਿਨ ਟੱਕਰ ਤੇ ਲੜਾਈ ਜਾ ਕੇ 27 ਦੇ ਅੰਦਰ ਹੋਣੀ ਹੈ। ਉਹਨੇ ਲੋਕਾਂ ਦਾ ਭਵਿੱਖ ਤੈਅ ਕਰਨਾ ਕਿ ਕਿਹੜੀ ਪਾਰਟੀ ਜਿਹੜੀ ਆ ਉਹ ਸੱਤਾ ਦੇ ਵਿੱਚ।
ਦੇਖੋ, ਤੁਹਾਡੇ ਤੇ ਇੱਕ ਜ਼ਿੰਮੇਵਾਰੀ ਤਾਂ ਹੈ ਨਾ ਕਾਂਗਰਸ ਤੇ ਕਿ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਪਾਰਟੀ ਨੇ ਕੀਤਾ, ਭਾਵੇਂ ਲੋਕ ਦੋਨਾਂ ਇਲੈਕਸ਼ਨਾਂ ਨੂੰ ਵੱਖੋ ਵੱਖਰੇ ਤਰੀਕੇ ਨਾਲ ਦੇਖਦੇ ਆ। ਦਿੱਲੀ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ, ਐਮਪੀ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਵੱਧ ਸੀਟਾਂ ਲੈ ਜਾਂਦੀ ਹੈ। ਇਸ ਨੂੰ ਆਪਾਂ ਥੋੜਾ ਇਸ ਤੇ ਜੇਕਰ ਅਸੀਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ, ਇਸ ਲੈਗੇਸੀ ਨੂੰ ਬਣਾਏ ਰੱਖਣਾ, ਇਹ ਤਾਂ ਜ਼ਿੰਮੇਵਾਰੀ ਹੈ ਤੁਹਾਡੇ ਸਿਰ, ਇਹ ਤਾਂ ਤੁਸੀਂ ਮੰਨਦੇ ਹੋ ਕਿ ਸਾਡੀ ਵੱਡੀ ਜ਼ਿੰਮੇਵਾਰੀ
ਨਹੀਂ, ਦੇਖੋ, ਦਿੱਲੀ ਦਾ ਔਰ ਪੰਜਾਬ ਦਾ ਨਜ਼ਰੀਆ ਅਲੱਗ।
ਮੈਂ ਇੱਕ ਫੋਰ ਐਗਜ਼ਾਮਪਲ ਦੀ ਗੱਲ ਕਰ ਰਿਹਾ।
ਮੈਂ ਠੀਕ ਹੈ, ਤੁਹਾਡਾ ਸਵਾਲ ਬਿਲਕੁਲ ਠੀਕ ਹੈ, ਲੇਕਿਨ ਹਰੇਕ ਇਲੈਕਸ਼ਨ ਨੂੰ ਇੱਕ ਰਣਨੀਤੀ ਦੇ ਤਹਿਤ ਲੜਨਾ ਉਹ ਸਾਡੀ ਡਿਊਟੀ ਹੈ ਔਰ ਕਾਂਗਰਸ ਪਾਰਟੀ ਇਸ ਰਣਨੀਤੀ ਦੇ ਲਈ ਲੜ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਹੈ ਉਹ ਕਾਂਗਰਸ ਦੀ ਸਰਕਾਰ ਆਏ, ਕਿਉਂਕਿ ਸਰਕਾਰ ਦੀਆਂ ਪਿਛਲੇ ਸਮੇਂ ਦੇ ਦੌਰਾਨ 3.5 ਸਾਲ ਦੇ ਦੌਰਾਨ ਜੋ ਸਰਕਾਰ ਇਸ਼ਤਿਹਾਰਾਂ ਦੇ ਰਾਹੀਂ ਆਪਣੀਆਂ ਪ੍ਰਾਪਤੀਆਂ ਦੱਸ ਰਹੀ ਹੈ, ਲੇਕਿਨ ਉਹ ਗਰਾਊਂਡ ਤੇ ਕਿਤੇ ਦਿਸਣ ਦੇ ਲਈ ਨਹੀਂ ਹੈ। ਪੰਜਾਬ ਦੇ ਅੰਦਰ ਜੇ ਸਰਕਾਰ ਦਾ ਮਿਆਰ ਇੰਨਾ ਡਿੱਗ ਜਾਏ ਕਿ ਉਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਪਰ ਔਰ ਛੋਟੀਆਂ ਛੋਟੀਆਂ ਕੰਧਾਂ ਦਾ ਤੇ ਡਿੱਗੇ ਹੋਏ ਕਮਰਿਆਂ ਤੇ ਕੰਧਾਂ ਦਾ ਤੇ ਬਾਥਰੂਮਾਂ ਦਾ ਉਦਘਾਟਨ ਕਰਨ ਤੇ ਤੁਰ ਪਵੇ। ਇੱਕ ਲੋਕਾਂ ਦੇ ਵਿੱਚ ਜਾਣ ਦਾ ਪ੍ਰਭਾਵ ਦਿਖਾਲਣ ਦੇ ਲਈ ਜਾਂ ਲੋਕਾਂ ਦੇ ਵਿੱਚ ਪੈਰ ਰੱਖਣ ਦੇ ਲਈ, ਜਗ੍ਹਾ ਬਣਾਉਣ ਦੇ ਲਈ ਇਦਾਂ ਦਾ ਇੱਕ ਨੈਰੇਟਿਵ ਸੈੱਟ ਕੀਤਾ ਜਾਵੇ, ਤਾਂ ਇਹ ਤਾਂ ਸਰਕਾਰ ਦੀ ਮਾਨਸਿਕਤਾ ਸਾਹਮਣੇ ਦਿਖ ਰਹੀ ਹੈ, ਕਿਉਂਕਿ ਲੋਕ ਤਾਂ ਪਿੰਡਾਂ ਦੇ ਅੰਦਰ ਇਹਨਾਂ ਨੂੰ ਵੜਨ ਨਹੀਂ ਦੇ ਰਹੇ। ਪੰਜਾਬ ਦੇ ਅੰਦਰ ਪੰਜਾਬ ਦੇ ਭਵਿੱਖ ਦੇ ਨਾਲ ਭਗਵੰਤ ਮਾਨ ਨੇ ਖਿਲਵਾੜ ਕੀਤੀ ਹੈ।
ਨਹੀਂ, ਪਰ ਇਹ ਤਾਂ ਸਿਆਸਤ ਇੱਕੋ ਜਿਹੀ ਤੁਰੀ, ਕੋਟਲੀ ਸਾਹਿਬ, ਇਹ ਸਿਆਸਤ ਤਾਂ ਇੱਕੋ ਜਿਹੀ ਤੁਰੀ ਆਉਂਦੀ ਹੈ ਨਾ। ਕਰੋਨਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਰਾਸ਼ਨ ਭੇਜਿਆ, ਉਹਨਾਂ ਤੇ ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਹੁੰਦੀ ਸੀ, ਬਦਲਿਆ ਕੀ ਆ? ਉਹੀ ਪਹਿਲਾਂ ਹੁੰਦਾ ਸੀ, ਉਹੀ ਹੁਣ।
ਜੇ ਬਿਲਕੁਲ ਠੀਕ ਹੈ ਤੁਸੀਂ ਕਹਿ ਰਹੇ ਹੋ ਬਈ, ਤਾਂ ਹੀ ਤਾਂ ਲੋਕਾਂ ਨੇ ਸਾਨੂੰ ਪਿੱਛੇ ਕੀਤਾ ਨਾ।
ਇਹ ਰਾਜਨੀਤੀ ਠੀਕ ਨਹੀਂ,
ਲੋਕਾਂ ਨੇ ਰਾਜਨੀਤੀ ਠੀਕ ਨਹੀਂ ਕਾਰਨ ਜਿਹੜਾ ਪੰਜਾਬ ਦੇ ਅੰਦਰ ਸਲੋਗਨ, ਜਿਹੜਾ ਪੰਜਾਬ ਦੇ ਅੰਦਰ ਨੈਰੇਟਿਵ ਸੈੱਟ ਕਰਕੇ ਲੋਕਾਂ ਦੇ ਸਾਹਮਣੇ ਇੱਕ ਐਗਜ਼ਾਮਪਲ ਰੱਖੀ ਸੀ ਕਿ ਅਸੀਂ ਕ੍ਰਾਂਤੀਕਾਰੀ ਹਾਂ, ਅਸੀਂ ਇਨਕਲਾਬੀ ਹਾਂ, ਅਸੀਂ ਬਹੁਤ ਕੱਟੜ ਇਮਾਨਦਾਰ ਦੀ ਪਰਿਭਾਸ਼ਾ ਤਾਂ ਇਮਾਨਦਾਰ ਹੀ ਹੁੰਦੀ ਹੈ, ਅਸੀਂ ਕੱਟੜ ਇਮਾਨਦਾਰ ਹਾਂ, ਤੇ ਪੰਜਾਬ ਦੇ ਅੰਦਰ ਦਿਖੀ ਕਿੱਥੇ?
ਫੋਟੋਆਂ ਦੀ ਰਾਜਨੀਤੀ ਠੀਕ ਨਹੀਂ।
ਪੰਜਾਬ ਦੇ ਅੰਦਰ ਤਾਂ ਦਿੱਲੀ ਦੇ ਅੰਦਰ ਪਾਰਟੀ ਦੇ ਪ੍ਰਮੁੱਖ ਆਗੂ ਜਿਹੜੇ ਆ, ਨਾ ਤੁਸੀਂ ਜਾਣਦੇ ਹੋ, ਮੈਂ ਲੈ ਵੀ ਦਾਂਗਾ, ਕੋਈ ਅਜਿਹੀ ਗੱਲ ਨਹੀਂ, ਸਮਾਂ ਜ਼ਿਆਦਾ ਲੱਗੇਗਾ। ਲੇਕਿਨ ਜੇ ਪੰਜਾਬ ਸਰਕਾਰ ਜਿੱਤਣ ਤੋਂ ਬਾਅਦ ਕੇਜਰੀਵਾਲ ਇਹ ਕਹੇ ਕਿ ਸਾਡੇ 92 ਹੀਰੇ ਇਦਾਂ ਦੇ ਜਿੱਤ ਕੇ ਆਏ ਨੇ, ਉਹ ਤਾਂ ਕੌਡੀਓਂ ਖੋਟੇ ਨਿਕਲੇ। ਵਜ਼ੀਰ ਅੰਦਰ ਜਾ ਰਹੇ ਨੇ, ਐਮਐਲਏ ਕਰਪਸ਼ਨ ਦੇ ਵਿੱਚ ਫਸ ਰਹੇ ਨੇ।
ਨਹੀਂ, ਪਰ ਉਹ ਆਪਣੀ ਸਰਕਾਰ 'ਚ ਜਾ ਰਹੇ ਨੇ। ਸਰਕਾਰ ਇਸ ਗੱਲ ਨੂੰ ਇੱਕ ਮੀਲ ਪੱਥਰ ਦੇ ਤੌਰ ਤੇ ਦੇਖਦੀ ਆ। ਜੇਕਰ ਸਰਕਾਰ ਦੇ ਤਰਫੋਂ ਆਪਾਂ ਸੋਚੀਏ, ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ, ਸਰਕਾਰ ਕਹਿੰਦੀ ਹੈ ਕਿ ਅਸੀਂ ਉਹ ਲੋਕ ਆ ਜਿਹੜੇ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਆਪਣੇ ਸੱਤਾਧਾਰੀ ਵਿਧਾਇਕਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟ ਦਿੰਦੇ ਆ।
ਓਕੇ, ਇਹ ਜੇ ਸੁਣੋ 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 ਸੁਣੋ, ਜੇ ਸੱਟ ਦਿੰਦੇ ਜੇਲ੍ਹ ਦੇ ਅੰਦਰ ਤਾਂ ਫਿਰ ਵਿਜੇ ਸਿੰਗਲਾ ਦੇ ਖਿਲਾਫ ਚਲਾਨ ਕਿਉਂ ਨਹੀਂ ਗਿਆ ਹਾਲੇ ਤੱਕ?
ਕੈਪਟਨ ਅਮਰਿੰਦਰ ਸਿੰਘ ਦੀ ਉਦਾਹਰਨ ਦਿੰਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਸੀਟ ਛੱਡ ਜਾਂਦੇ ਆ, ਉਸ ਤੋਂ ਬਾਅਦ ਕਹਿੰਦੇ ਆ ਕਿ ਸਾਡੀ ਸਰਕਾਰ ਦੇ ਵਿੱਚ ਬਹੁਤ ਸਾਰੇ ਐਸੇ ਐਮਐਲਏ।
ਕੋਟ ਫੱਤਾ ਐਮਐਲਏ ਆ, ਉਹਦੇ ਖਿਲਾਫ ਚਲਾਨ ਹਾਲੇ ਤੱਕ ਕਿਉਂ ਨਹੀਂ ਗਿਆ? ਫੌਜਾ ਸਿੰਘ ਸਰਾਰੀ ਤੇ ਹੋਰ ਬਥੇਰੇ ਗਿਣਾਉਣ ਲੱਗਿਆ ਤਾਂ ਬੜੀ ਲੰਬੀ ਲਿਸਟ ਹੋ ਜਾਣੀ ਆ। ਆ ਜਿਹੜਾ ਹੁਣ ਫੜਿਆ ਜਲੰਧਰ ਦੇ ਅੰਦਰ ਠੱਗ, ਅਸੀਂ ਤਾਂ ਜਲੰਧਰ 'ਚ ਰਹਿਣ ਵਾਲੇ ਲੋਕ ਆ, ਕੀ ਉਹ ਕਰਤੂਤਾਂ ਕਰਦਾ ਸੀ ਸਾਰਿਆਂ ਨੂੰ ਪਤਾ ਹੈ। ਤਾਂ ਜੇ ਉਹਦਾ ਚਲਾਨ ਆ ਗਿਆ ਤਾਂ ਤੁਹਾਡੇ ਕੈਮਰੇ ਦੇ ਉੱਤੇ ਆ ਕੇ ਮਾਫੀ ਮੰਗ ਲਾਂਗਾ। ਇਹ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਦਾਗੀ ਕਿਹਾ ਜਾ ਰਿਹਾ, ਸਾਡੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਆਸ਼ੂ ਜੀ ਦੇ ਖਿਲਾਫ ਜੇ ਚਲਾਨ ਨਹੀਂ ਗਏ ਤਾਂ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ FIR ਨੂੰ ਕੁਐਸ਼ ਕੀਤਾ ਹੈ, ਤਾਂ ਇਹਨਾਂ ਦੀ ਕਿਉਂ ਨਹੀਂ ਫਿਰ FIR ਕੋਈ ਕੁਐਸ਼ ਹੋਈ? ਇਹਦਾ ਮਤਲਬ ਪੰਜਾਬ ਦੇ ਅੰਦਰ ਤੁਸੀਂ ਦਿਖਾਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਆਪਣੇ ਐਮਐਲਏਆਂ ਦੇ ਖਿਲਾਫ, ਆਪਣੇ ਮਿਨਿਸਟਰਾਂ ਦੇ ਖਿਲਾਫ ਕਾਰਵਾਈ ਕਰਦੇ ਹੋ, ਤਾਂ ਫਿਰ ਉਹਨਾਂ ਇੱਕ ਪਾਸੇ ਤੁਸੀਂ ਉਹਨਾਂ ਨੂੰ ਗੱਦੀ ਤੋਂ ਲਾਹੁੰਦੇ ਹੋ ਤੇ ਵਿਆਹਾਂ ਦੇ ਅੰਦਰ ਤੁਸੀਂ ਉਹਨਾਂ ਨਾਲ ਬਾਹਾਂ ਫੜ ਫੜ ਕੇ ਭੰਗੜੇ ਪਾਉਂਦੇ, ਤੇ ਫਿਰ ਕੈਬਨਿਟ ਚੋਂ ਕਿਉਂ ਨਹੀਂ ਕੱਢ ਰਹੇ ਉਹਨਾਂ ਨੂੰ?
ਤੁਸੀਂ ਉਹਨਾਂ ਨੂੰ ਐਮਐਲਏ ਸ਼ਿਪ ਤੋਂ ਡਿਸਕੁਆਲੀਫਾਈ ਕਿਉਂ ਨਹੀਂ, ਉਹਨਾਂ ਨੂੰ ਕੱਢੋ ਵੀ ਪਾਰਟੀ ਦੇ ਵਿੱਚੋਂ ਤੇ ਜਾਣ ਜਿੱਥੇ ਜਾਂਦੇ ਆ। ਲੇਕਿਨ ਪੰਜਾਬੀ ਇੰਨੇ ਮਾੜੇ ਨਹੀਂ ਹੈ, ਪੰਜਾਬ ਦੇ ਲੋਕ ਇਸ ਕਿਰਦਾਰ ਦੇ ਲੋਕ ਨਹੀਂ ਹੈ ਕਿ ਸੱਚ ਤੇ ਝੂਠ ਨੂੰ ਕੀ ਨਹੀਂ ਜਾਣਦੇ। ਸੱਚ ਤੇ ਝੂਠ ਲੋਕਾਂ ਦੇ ਸਾਹਮਣੇ ਆ। ਜੇ ਅੱਜ ਲੋਕ ਇਹਨਾਂ ਨੂੰ ਘਰਾਂ ਦੀਆਂ ਬਰੂਹਾਂ ਤੱਕ, ਮਤਲਬ ਕਿ ਪਿੰਡ ਦੀਆਂ ਬਰੂਹਾਂ ਤੇ ਲੋਕ ਫਟਕਣ ਨਾ ਦੇਣ, ਧਰਨੇ ਪ੍ਰਦਰਸ਼ਨ ਮੁਜ਼ਾਹਰੇ ਹੋਣਾ। ਬਾਹਰ ਦੇਖੋ ਕੀ ਹੋ ਰਿਹਾ, ਆਪਾਂ ਅੰਦਰ ਬੈਠੇ ਆ, ਹਰ ਹਰ ਮਤਲਬ ਮਾਸਟਰ ਡਾਕਟਰ ਤੋਂ ਲੈ ਕੇ ਟੀਚਰ ਦੇ, ਯਾਰ ਜਿਸ ਜਿਸ ਸਰਕਾਰ ਦੇ ਅੰਦਰ ਇਹ ਨਸ਼ਿਆਂ ਦੇ ਵਿਰੁੱਧ ਯੁੱਧ ਦੀ ਗੱਲ ਕਰਦੇ ਆ, ਇੱਕ ਫੌਜੀ ਦੀਆਂ ਲੱਤਾਂ ਸ਼ਰੇਆਮ ਭੰਨ ਦਿੱਤੀਆਂ ਜਾਣ ਤੇ ਮੁੱਖ ਮੰਤਰੀ ਹਾਲੇ ਤੱਕ ਉੱਥੇ ਜਾਣ ਤਾਂ ਕਾਹਦਾ ਨੈਰੇਟਿਵ ਸੈੱਟ ਕਰ ਰਿਹਾ ਬਈ ਇਹ? ਔਰ ਜਿਸ ਤਰੀਕੇ ਦਾ ਮਾਹੌਲ ਬਣਾਉਣ ਦੀ ਪੰਜਾਬ ਦੇ ਅੰਦਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਗਵੰਤ ਮਾਨ ਨੇ ਕਾਮਯਾਬ ਨਹੀਂ ਹੋਣਾ। ਤੂੰ ਜਿੰਨਿਆਂ ਨੂੰ ਮਰਜ਼ੀ ਫੜ ਕੇ ਅੰਦਰ ਦੇ ਲਾ, ਸਾਨੂੰ ਵੀ ਦੇਣ ਦੇ, ਤੂੰ ਬਥੇਰੀਆਂ ਇਨਕੁਆਰੀਆਂ ਕੀਤੀਆਂ ਨੇ, ਬਹੁਤ ਕੁਝ ਤੂੰ ਸੈੱਟ ਕੀਤਾ। ਜਿਹੜਾ ਤੁਹਾਡਾ ਸਵਾਲ ਸੀ ਮੈਂ ਉਹਦੇ ਸੰਦਰਭ ਦੇ ਅੰਦਰ ਜਵਾਬ ਦੇ ਰਿਹਾ ਕਿ ਜਿਨ੍ਹਾਂ ਕਾਰਨਾਂ ਦੇ ਕਾਰਨ, ਜਿਹੜੇ ਨੈਰੇਟਿਵ ਸੈੱਟ ਕਰਕੇ, ਜਿਹੜੇ ਰੀਜ਼ਨ ਦੇ ਕਾਰਨ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਭਾਉਂਦੀ ਸੀ, ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਚੰਗੀ ਲੱਗਦੀ ਸੀ, ਇਸ ਕਰਕੇ ਲੋਕਾਂ ਨੇ ਸਾਨੂੰ ਨਕਾਰਿਆ, ਅਕਾਲੀ ਦਲ ਨੂੰ ਨਕਾਰਿਆ, ਬਾਕੀਆਂ ਨੂੰ ਪਿੱਛੇ ਸਿੱਟਿਆ। ਪਰ ਅੱਜ ਲੋਕਾਂ ਦੇ ਸਾਹਮਣੇ ਰਿਜ਼ਲਟ ਕੀ ਹੈ? ਲੋਕ ਤਾਂ ਪਛਤਾ ਰਹੇ ਨੇ। ਆ ਤੁਸੀਂ ਦੇਖੋ, ਇੱਥੇ ਸਰਵੇ ਕਰੋ ਔਰ ਤੁਸੀਂ ਰਿਪੋਰਟ ਜਿਹੜੀ ਆ ਤੁਹਾਡੇ ਚੈਨਲਾਂ ਦੇ ਉੱਤੇ ਆਪਣੇ ਆਪ ਹੀ ਆ ਜਾਣੀ ਹੈ। ਤੁਹਾਨੂੰ ਸਵਾਲ ਪੁੱਛਣ ਦੀ ਲੋੜ ਹੈ, ਲੋਕ ਪਟਕ ਜਵਾਬ ਦੇਣਗੇ। ਅਸੀਂ ਕੁਆਲੀਫਾਈਡ ਲੋਕ, ਯੂਨੀਵਰਸਿਟੀਆਂ ਇੱਥੇ ਨੇ, ਸਭ ਕੁਝ ਵੱਡੇ ਵੱਡੇ ਕਾਲਜ ਇੱਥੇ ਨੇ, ਉਹ ਵਿਦਿਆਰਥੀ ਤੁਰੇ ਫਿਰ ਤੁਸੀਂ ਕਹਿੰਦੇ ਅਸੀਂ ਨੌਕਰੀਆਂ ਦੇ ਦਿੱਤੀਆਂ। ਕਿਹੜੀਆਂ ਨੌਕਰੀਆਂ ਦਿੱਤੀਆਂ ਬਈ ਤੂੰ? ਬਈ ਜੇ ਨੌਕਰੀ ਦੇਣੀ ਤਾਂ ਆਪਣੇ ਪਿਤਾ ਜੀ, ਤੁਸੀਂ ਕਹਿੰਦੇ ਨਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਂ ਮਾਸਟਰ ਮਹਿੰਦਰ ਨਹੀਂ ਕਹਿੰਦਾ, ਮਾਨਯੋਗ ਸਰਦਾਰ ਮਹਿੰਦਰ ਸਿੰਘ ਮਾਸਟਰ ਜੀ ਦਾ ਮੁੰਡਾ, ਉਹਦੇ ਵਾਲੀ ਨੌਕਰੀ ਦੇ ਕਿ ਉਹਨਾਂ ਦਾ ਮੈਡੀਕਲ ਵੀ ਫ੍ਰੀ ਹੋਵੇ, ਉਹਨਾਂ ਨੂੰ ਪੈਨਸ਼ਨ ਵੀ ਮਿਲੇ, ਉਹਨਾਂ ਨੂੰ ਜੋ ਉਹਨਾਂ ਨੂੰ ਨੌਕਰੀ ਤੋਂ ਬਾਅਦ ਸੁੱਖ ਸਹੂਲਤਾਂ ਮਿਲੇ, ਉਹ ਨੌਕਰੀ ਦੇ। 15-15 ਹਜ਼ਾਰ ਤੇ ਭਰਤੀ ਕਰਕੇ, ਠੇਕੇ ਤੇ ਭਰਤੀ ਕਰਕੇ, ਡੀਸੀ ਰੇਟ ਦੇ ਉੱਤੇ ਤੂੰ ਨੌਕਰੀਆਂ ਦੀ ਤਨਖਾਹ ਦੇ ਕੇ ਕੀ ਪੰਜਾਬ ਦੇ ਅੰਦਰ ਤੂੰ ਨੈਰੇਟਿਵ ਸੈੱਟ ਕਰ ਰਿਹਾ? ਯਾਰ ਲੋਕਾਂ ਨੇ ਤੈਨੂੰ ਬਖਸ਼ਣਾ ਕਿਤੇ? ਆਉਣ ਤਾਂ ਦਿਓ ਜਨਰਲ ਇਲੈਕਸ਼ਨ।
52-53 ਹਜ਼ਾਰ ਦਾ ਦਾਅਵਾ ਕੀਤਾ ਜਾ ਰਿਹਾ ਕਿ ਰੈਗੂਲਰ ਨੌਕਰੀਆਂ ਨੇ, ਜਿਹੜੇ ਨਿਯੁਕਤੀ ਪੱਤਰਾਂ ਦੇ ਤੁਸੀਂ ਵੀਡੀਓ ਵੀ ਦੇਖਦੇ ਹੋ।
ਬਈ ਮੈਂ ਤਾਂ ਕਹਿ ਰਿਹਾ ਮੈਂ ਦੇਖ ਰਿਹਾ ਨਿਯੁਕਤੀ ਪੱਤਰ ਦੇ ਉੱਤੇ, ਮੈਂ I am talking about on record ਬਈ ਉਹਦੇ ਅੰਦਰ ਕੋਈ ਪੈਨਸ਼ਨ ਹੀ ਨਹੀਂ ਹੈ, ਉਹਦੇ ਅੰਦਰ ਕੋਈ ਮੈਡੀਕਲ ਹੀ ਨਹੀਂ ਹੈ। ਕਮਾਲ ਦੀ ਗੱਲ ਕਰ ਰਹੇ ਹੋ ਤੁਸੀਂ, ਐਡੇ ਵੱਡੇ ਪੱਤਰਕਾਰ ਹੋ ਤੁਸੀਂ, ਸਾਬਤ ਕਰ ਦਿਓ। ਮੈਂ ਸਾਬਤ ਕਰ ਰਿਹਾ ਆ, ਬਿਠਾਓ ਕਿਸੇ ਨੂੰ ਚੈਨਲ ਦੇ ਉੱਤੇ, ਚਲੋ ਲੁਧਿਆਣੇ ਦੇ ਗਲੀਆਂ ਬਾਜ਼ਾਰਾਂ 'ਚ ਖੜ ਕੇ।
ਉਹ ਤਾਂ ਇੱਕ ਸੈਪਰੇਟ ਲੜਾਈ ਹੈ ਨਾ ਪੁਰਾਣੀ ਪੈਨਸ਼ਨ ਵਾਲੀ, ਤਾਂ ਉਹ ਤਾਂ ਸੈਪਰੇਟ ਲੜਾਈ ਆਲਰੇਡੀ ਚੱਲ ਹੀ ਰਹੀ ਹੈ।
ਬਈ ਆਲਰੇਡੀ ਚੱਲੇ ਨਾ ਚੱਲੇ, ਫਿਰ ਇਹ ਦੇ ਦਿੰਦਾ।
ਹਾਂ,
ਇਹਨੇ ਤਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਨਾ, ਤਾਂ ਹੀ ਚੜ ਕੇ ਜਿੱਦਣ ਜਿੱਦਣ ਸੈਕਟਰੀਏਟ ਗਿਆ ਸੀ, ਲੋਕਾਂ ਨੇ ਫੁੱਲ ਸਿੱਟੇ ਸੀ ਉੱਤੇ ਚੜ ਚੜ ਕੇ।
ਕੋਟਲੀ ਸਾਹਿਬ, ਨਸ਼ਾ ਖਤਮ ਹੋ ਸਕਦਾ?
ਦੇਖੋ ਨਸ਼ਾ ਖਤਮ,
ਤੁਹਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਨਸ਼ਾ ਕਦੇ ਵੀ ਖਤਮ ਨਹੀਂ ਹੋ ਸਕਦਾ।
ਮੈਂ ਕਹਿੰਦਾ
ਉਹ ਕਹਿੰਦੇ ਕਿ ਰਵਾਇਤੀ ਨਸ਼ੇ ਲਿਆਉਣ ਦੀ ਜ਼ਰੂਰਤ ਹੈਗੀ।
ਦੇਖੋ, ਉਹਨਾਂ ਦਾ ਸਟੇਟਮੈਂਟ, ਉਹਨਾਂ ਦਾ ਪ੍ਰਭਾਵਸ਼ਾਲੀ ਢੰਗ ਦੇ ਨਾਲ ਕਹਿਣਾ, ਦੇਖੋ ਨਸ਼ਾ ਕਿਤੇ ਖਤਮ ਨਹੀਂ ਹੋ ਰਿਹਾ। ਅਸੀਂ ਪੂਰੀ ਦੁਨੀਆ ਦੇ ਅੰਦਰ ਜਾ ਕੇ ਦੇਖ ਰਹੇ ਹਾਂ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀ, ਹੋਰ ਕੰਟਰੀਆਂ ਦੇ ਅੰਦਰ ਬਹੁਤ ਹੈ। ਹਾਂ, ਇਹਨੂੰ ਘੱਟ ਕਰਨ ਦੇ ਲਈ ਕੋਈ ਤਰਕੀਬਾਂ ਇਸ ਤਰੀਕੇ ਦੀਆਂ ਲੈ ਕੇ ਆਉਣ, ਫਿਰ ਇਹਨੂੰ ਸਰਕਾਰ ਛੱਡਣੀ ਚਾਹੀਦੀ ਆ। ਇਹ ਤਾਂ ਕਹਿੰਦਾ ਸੀ ਮੈਂ 4 ਮਹੀਨੇ 'ਚ ਖਤਮ ਕਰ ਦਾਂਗਾ, ਮੇਰੇ ਕੋਲ ਪਲਾਨ ਇਦਾਂ ਦਾ, ਕਹਿੰਦਾ ਮੇਰੇ ਕੋਲ ਤਰਕੀਬਾਂ ਇਦਾਂ ਦੀਆਂ ਨੇ, ਮੈਂ ਕਹਿੰਦਾ ਇਦਾਂ ਦਾ ਇੱਕ ਨੈਰੇਟਿਵ ਲੈ ਕੇ ਆ ਰਿਹਾ ਲੋਕਾਂ ਦੇ ਸਾਹਮਣੇ। ਯਾਰ 3.5 ਸਾਲ ਹੋ ਗਏ ਨੇ, ਲੋਕ ਮਰ ਰਹੇ ਨੇ ਤੇ ਜਿਹੜੇ ਵਿਚਾਰੇ
ਜਿਹੜੇ ਤਸਕਰਾਂ ਦੇ ਘਰ ਢਾਉਣ ਦੀਆਂ ਗੱਲਾਂ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ, ਤੁਸੀਂ ਉਹਨੂੰ ਠੀਕ ਜਾਇਜ਼ ਨਹੀਂ ਮੰਨਦੇ?
ਡੀਜੀਪੀ ਤਾਂ ਝੂਠ ਬੋਲ ਰਿਹਾ। ਡੀਜੀਪੀ ਤਾਂ ਕਹਿ ਰਿਹਾ ਕਿ ਅਸੀਂ ਕਿਸੇ ਨਸ਼ਾ ਤਸਕਰ ਦਾ ਘਰ ਢਾਹ ਹੀ ਨਹੀਂ ਰਹੇ। ਇਹਦਾ ਕਹਿੰਦੇ ਜੀ ਯੁੱਧ ਤੇ ਨਸ਼ਿਆਂ ਵਿਰੁੱਧ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਕਿਹਾ ਨਹੀਂ ਉਹਨੇ ਔਨ ਰਿਕਾਰਡ ਕਿਹਾ। ਤੇ ਫਿਰ ਜੇ ਘਰ ਢਾਉਣਾ ਤਾਂ ਰਾਜਜੀਤ ਕਿੱਥੇ ਲੁਕਿਆ ਬੈਠਾ ਏਆਈਜੀ, ਜਿਹਦੇ ਖਿਲਾਫ ਤੁਸੀਂ ਉਹਨੂੰ ਸਸਪੈਂਸ਼ਨ ਆਰਡਰ ਕਰਨ ਤੋਂ ਬਾਅਦ ਡਿਸਮਿਸ ਕੀਤਾ, ਉਹ ਯਾਰ ਉਹ ਤੁਹਾਨੂੰ ਲੱਭ ਹੀ ਨਹੀਂ ਰਿਹਾ। ਔਰ ਜਿਹੜਾ ਗੁਰਸ਼ੇਰ ਸਿੰਘ ਡੀਐਸਪੀ, ਤੁਸੀਂ ਉਹਦੀ ਬਲੀ ਦੇਤੀ, ਤੁਸੀਂ ਉਹਦੀਆਂ ਇੰਟਰਵਿਊਆਂ ਕਰਵਾਉਂਦੇ ਹੋ, ਤੇ ਮੇਰੇ ਖਿਆਲ ਦੇ ਅੰਦਰ ਪਰਚਾ ਤਾਂ ਡੀਜੀਪੀ ਤੇ ਦਰਜ ਹੋਣਾ ਚਾਹੀਦਾ। ਯਾਰੋ ਤੁਸੀਂ ਗੁਰਸ਼ੇਰ ਸਿੰਘ ਦੀ ਬਲੀ ਦੇ ਰਹੇ ਹੋ ਸੀਆਈਏ ਸਟਾਫ ਦੇ ਅੰਦਰ ਕਿ ਮੁਲਾਕਾਤ ਉਹਨੇ ਕਰਾਈ। ਪੰਜਾਬ ਦਾ ਡੀਜੀਪੀ ਸੁੱਤਾ ਪਿਆ, ਪੰਜਾਬ ਦੀ ਇੰਟੈਲੀਜੈਂਸੀ ਸੁੱਤੀ ਪਈ ਆ। ਮੈਂ ਤਾਂ ਪੰਜਾਬ ਦੀ ਅਸੈਂਬਲੀ ਦੇ ਅੰਦਰ ਕਿਹਾ, ਔਨ ਰਿਕਾਰਡ ਕਢਵਾ ਕੇ ਦੇਖੋ ਕਿ ਪਰਚਾ ਤਾਂ ਪੰਜਾਬ ਦੇ ਡੀਜੀਪੀ ਦੇ ਉੱਤੇ ਦਰਜ ਹੋਣਾ ਚਾਹੀਦਾ। ਕਿ ਕੀ ਮਖੌਲ ਬਣਾ ਰੱਖਿਆ ਇਸ ਡੀਜੀਪੀ ਨੇ? ਤੁਸੀਂ ਕਹਿ ਰਹੇ ਇਹ ਐਡਾ ਵੱਡਾ, ਮਤਲਬ ਇੱਕ ਇੰਟਰਨੈਸ਼ਨਲ ਪੱਧਰ ਦਾ ਗੈਂਗਸਟਰ, ਜਿਹਦੇ ਉੱਤੇ ਪਤਾ ਨਹੀਂ ਕਿੱਡੇ ਕਿੱਡੇ ਵੱਡੇ ਵੱਡੇ ਸੰਗੀਨ ਜੁਰਮ ਨੇ, ਤੇ ਪੰਜਾਬ ਦਾ ਡੀਜੀਪੀ ਯਾਰ ਉਹਨਾਂ ਦੀਆਂ ਇੰਟਰਵਿਊਆਂ ਕਰਵਾ ਕੇ ਪੰਜਾਬ ਦੇ ਅੰਦਰ ਗੈਂਗਸਟਰਵਾਦ ਨੂੰ ਰੋਕ ਰਿਹਾ ਜਾਂ ਗੈਂਗਸਟਰਵਾਦ ਨੂੰ ਉਹ ਬੜਾਵਾ ਦੇ ਰਿਹਾ। ਸੋ ਇਸ ਕਰਕੇ ਜਿੱਥੋਂ ਤੱਕ ਨਸ਼ਿਆਂ ਦਾ ਸਵਾਲ ਹੈ, ਤੁਹਾਡਾ ਸਵਾਲ ਦਾ ਮੈਂ ਜਵਾਬ ਦੇ ਰਿਹਾ ਕਿ ਰਵਾਇਤੀ ਪਾਸੇ ਜੇ ਜਾਣਾ ਅਸੀਂ ਤਾਂ ਸਭ ਤੋਂ ਪਹਿਲਾਂ ਸਾਨੂੰ ਇੰਟੈਲੈਕਚੁਅਲ ਲੋਕਾਂ ਦੀ, ਰਿਸਰਚਰ ਲੋਕਾਂ ਦੀ, ਸਕਾਲਰ ਲੋਕਾਂ ਦੀ ਰਾਏ ਲੈਣੀ ਚਾਹੀਦੀ ਆ।
ਆਖਰੀ ਸਵਾਲ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਤਾਂ ਉਸ ਵੇਲੇ ਇਹ ਕਿਹਾ ਗਿਆ ਕਿ ਅਕਾਲੀ ਦਲ ਤੋਂ ਨਾਰਾਜ਼ ਲੋਕ ਸੀ, ਕਾਂਗਰਸ ਤੋਂ ਨਾਰਾਜ਼ ਲੋਕ ਸੀ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਤੋਂ ਲੋਕ ਨਾਰਾਜ਼ ਸੀਗੇ ਤੇ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਸੱਤਾ ਦੇ ਵਿੱਚ ਆਈ, ਨਾਰਾਜ਼ ਵੋਟ ਪਈ। ਹੁਣ ਜਿਹੜੀਆਂ ਉਹ ਨਾਰਾਜ਼ਗੀਆਂ ਸੀਗੀਆਂ, ਉਹ ਨਾਰਾਜ਼ਗੀਆਂ ਤੁਹਾਡੀ ਪਾਰਟੀ ਖਤਮ ਕਿਵੇਂ ਕਰੂਗੀ, ਜਸਟੀਫਾਈ ਕਿਵੇਂ ਕਰੋਗੇ ਇਸ ਗੱਲ ਨੂੰ? ਦੂਜੀ ਗੱਲ ਮੈਂ ਇਸ ਵੈਸਟ ਦੇ ਵਿੱਚ ਹੀ ਇਹਨੂੰ ਐਡ ਕਰਦਾ ਕਿ ਭਾਰਤ ਭੂਸ਼ਣ ਆਸ਼ੂ ਹੋਰਾਂ ਤੇ ਵੀ ਇਲਜ਼ਾਮ ਲੱਗੇ, ਭ੍ਰਿਸ਼ਟਾਚਾਰ ਦੇ ਦੋਸ਼ ਨੇ, FIR ਦਰਜ ਹੈ, ਉਹਨਾਂ ਨੂੰ ਹਵਾਲਾਤ ਜਾਣਾ ਪਿਆ, ਜੇਲ੍ਹ ਜਾਣਾ ਪਿਆ। ਇਸ ਚੀਜ਼ ਨੂੰ ਜਸਟੀਫਾਈ ਕਰਕੇ ਲੋਕਾਂ ਨੂੰ ਕਿਵੇਂ ਕਹੋਗੇ ਕਿ ਵੋਟ ਸਾਨੂੰ ਪਾਓ?
ਦੇਖੋ, ਅਸੀਂ ਜਸਟੀਫਾਈ ਕਰ ਦਿੱਤਾ।
ਕਿਉਂ ਪਾਉਣ ਲੋਕ ਤੁਹਾਨੂੰ?
ਕਿ ਪਹਿਲਾਂ ਸਰਕਾਰ ਨੂੰ ਹਾਈ ਕੋਰਟ ਦੇ ਵਿੱਚ ਹਰਾਇਆ FIR quash ਕਰਕੇ, ਹੁਣ ਲੋਕਾਂ 'ਚ ਹਰਾਵਾਂਗੇ। ਜਦੋਂ FIR ਹੀ ਕੁਐਸ਼ ਹੋ ਗਈ, ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤੀਆਂ ਨੇ, ਕੁਐਸ਼ ਹੋ ਗਈਆਂ ਨੇ, ਫਿਰ ਦੋਸ਼ ਕੀ ਰਹਿ ਗਿਆ? ਫਿਰ ਦੋਸ਼ ਤਾਂ ਕੋਈ ਰਹਿੰਦਾ ਨਹੀਂ ਨਾ। ਅਖੀਰ ਤੇ ਆਪਾਂ ਕਈ ਵਾਰੀ ਪੋਲੀਟੀਕਲ ਲੋਕ ਇਹ ਕਹਿੰਦੇ, ਦੇਖੋ ਜੀ FIR ਦਰਜ ਹੋ ਗਈ ਆ, ਹਾਲੇ ਅਦਾਲਤ ਦੇ ਅੰਦਰ ਅੰਡਰ ਟਰਾਇਲ ਹੈ, ਪਰ ਉਹ ਤਾਂ ਖਤਮ ਹੀ ਹੋ ਗਈ। ਤਾਂ ਫਿਰ ਆਸ਼ੂ ਤਾਂ ਸਾਫ ਸੁਥਰਾ ਦਾਮਨ ਲੈ ਕੇ, ਚਿੱਟੀ ਚਾਦਰ ਲੈ ਕੇ ਲੋਕਾਂ ਦੇ ਵਿੱਚ ਜਾ ਰਿਹਾ। ਮੈਂ ਕੱਲ ਜਵਾਹਰ ਨਗਰ ਤੇ ਲੇਬਰ ਕਲੋਨੀ ਦੇ ਅੰਦਰ ਉੱਥੇ ਉਹ ਗਰੀਬ ਲੋਕਾਂ ਨੇ ਉਹਦਾ ਸਵਾਗਤ ਕੀਤਾ। ਇੱਕ ਔਰਤ ਵਿਚਾਰੀ ਰੋਂਦੀ ਮੈਂ ਦੇਖੀ ਕਿ ਪੁੱਤਾ, ਤੈਨੂੰ ਜੇਲ੍ਹ ਦੇ ਵਿੱਚ ਇਹਨਾਂ ਲੋਕਾਂ ਨੇ ਸਿੱਟ ਦਿੱਤਾ, ਤੂੰ ਤਾਂ ਮੇਰਾ ਪੁੱਤ ਇੱਕ ਚੰਗਾ ਸੀਗਾ। ਉਹਨੂੰ ਵਿਚਾਰੀ ਨੂੰ ਇਹ ਤਾਂ ਪਤਾ ਨਹੀਂ ਕਿ ਹੁਣ ਉਹ FIR ਵੀ ਕੈਂਸਲ ਹੋ ਗਈ। ਉਹਨੇ ਦੱਸਿਆ, ਮਾਂ ਹੁਣ ਮੈਂ ਬਰੀ ਹੋ ਗਿਆ, ਤੇ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਸੋ ਇਸ ਕਰਕੇ ਆਸ਼ੂ ਲੋਕਾਂ ਦਾ ਲੀਡਰ ਹੈ, ਲੋਕਾਂ ਦਾ ਦਰਦ ਨੂੰ ਵੀ ਜਾਣਦਾ, ਗਰੀਬਾਂ ਦੀ ਨਬਜ਼ ਨੂੰ ਵੀ ਜਾਣਦਾ। ਉਹਨੇ ਬਹੁਤ ਲੋਕਾਂ ਦੇ ਕੰਮ ਕੀਤੇ ਨੇ, ਮੈਂ ਗਿਣਾ ਨਹੀਂ ਸਕਦਾ। ਠੀਕ ਹੈ, ਉਹਨਾਂ ਦਾ ਫਰਜ਼ ਸੀ, ਉਹ ਕੋਈ ਮੈਂ ਕਹਿ ਨਹੀਂ ਸਕਦਾ ਕਿ ਉਹਨੇ ਸਪੈਸ਼ਲ ਕੋਈ ਕੰਮ ਕਰ ਦਿੱਤੇ। ਉਹ MLA ਬਣੇ, ਉਹ ਵਜ਼ੀਰ ਬਣੇ, ਸਰਕਾਰਾਂ ਨੇ, MLA ਨੇ ਇਹੀ ਕੁਝ ਕਰਨਾ ਹੁੰਦਾ। ਸੋ ਸਾਡਾ ਦਾਮਨ ਸਾਫ਼ ਹੈ, ਚਿੱਟੀ ਚਾਦਰ ਲੋਕਾਂ ਦੇ ਵਿੱਚ ਲੈ ਕੇ ਆਏ ਆ, ਤਾਂ ਫਿਰ ਆਸ਼ੂ ਦੇ ਉੱਤੇ ਕੋਈ ਦਾਗ ਕੱਢ ਕੇ ਦਿਖਾਉਣ। ਭਗਵੰਤ ਮਾਨ ਹੁਣ ਆਪਣਾ ਪ੍ਰਬੰਧ ਕਰਕੇ ਰੱਖੇ, ਸਾਲ ਰਹਿ ਗਿਆ, ਚਿੰਤਾ ਨਾ ਕਰੇ, ਬਹੁਤ ਕੁਝ ਹੋਏਗਾ, ਲੋਕਾਂ ਦੇ ਸਾਹਮਣੇ ਆਏਗਾ। ਬਦਲਾਖੋਰੀ ਦੀ ਨੀਤੀ ਨਹੀਂ ਹੋਏਗੀ, ਸੱਚ ਲੋਕਾਂ ਦੇ ਸਾਹਮਣੇ ਰੱਖਣਗੇ, ਲੋਕ ਕਹਿਣਗੇ ਯਾਰ ਇਹਨੂੰ ਅੰਦਰ ਸਿੱਟੋ, ਇਹ ਝੂਠ ਬੋਲਦਾ ਹੈ।
ਬਹੁਤ ਧੰਨਵਾਦ ਕੋਟਲੀ ਸਾਹਿਬ, ਸ਼ੁਕਰੀਆ।
Thank you.
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਸ ਇਲੈਕਸ਼ਨ ਨੂੰ ਜਿੱਤਣ ਦੇ ਵਾਸਤੇ ਸਾਰੀਆਂ ਪਾਰਟੀਆਂ ਆਪੋ ਆਪਣੇ ਦਾਅਵੇ ਕਰ ਰਹੀਆਂ ਨੇ। ਇਹ ਹਲਕਾ ਵੈਸਟ ਦੇ ਲੋਕਾਂ ਦੇ ਅਜੇ ਹੱਥ ਦੇ ਵਿੱਚ ਹੈ ਕਿ ਉਹਨਾਂ ਨੇ ਜਿੱਤ ਦਾ ਸਿਹਰਾ ਕਿਸ ਦੇ ਸਿਰ ਬੰਨ੍ਹਣਾ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।